ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਅੱਜ ਸਿੰਘੂ ਪਾਰਟ 2 ਦੇ ਕਰਕੇ ਸਾਰਾ ਆਲ ਓਵਰ ਪੰਜਾਬ ਬੰਦ ਹੈ। ਉੱਥੇ ਜਿੱਥੇ ਅਸੀਂ ਆਪਣੀ ਕਵਰੇਜ ਦੇ ਲਈ ਅਲੱਗ-ਅਲੱਗ ਏਰੀਆ ਦੇ ਵਿੱਚ ਘੁੰਮ ਰਹੇ ਸੀ, ਤਾਂ ਅਸੀਂ ਖੰਨੇ ਦੇ ਛਾਬੜਾ ਸਵੀਟਸ ਤੇ ਪਹੁੰਚੇ, ਜਿੱਥੇ ਕਿ ਇਨਸਾਨੀਅਤ ਜਿਹੜੀ ਕਿ ਆਪਾਂ ਆਲਮੋਸਟ ਦੇਖਦੇ ਹਾਂ ਕਿ ਅੱਜ ਦੇ ਦਿਨਾਂ ਦੇ ਵਿੱਚ, ਅੱਜ ਦੇ ਟਾਈਮ 'ਚ ਲੋਕਾਂ ਦੇ ਵਿੱਚੋਂ ਬਿਲਕੁਲ ਖਤਮ ਹੋ ਚੁੱਕੀ ਹੈ, ਬਟ ਕਿਤੇ ਨਾ ਕਿਤੇ ਇਨਸਾਨੀਅਤ ਦੀ ਉਦਾਹਰਣ, ਨੇਕੀ ਦੀ ਉਦਾਹਰਣ ਮਿਲ ਹੀ ਜਾਂਦੀ ਹੈ। ਅੱਜ ਅਸੀਂ ਜਦੋਂ ਛਾਬੜਾ ਸਵੀਟਸ ਤੇ ਪਹੁੰਚੇ ਤਾਂ ਸਾਨੂੰ ਤਿੰਨ ਅਜਿਹੀਆਂ ਨੇਕ ਰੂਹਾਂ ਮਿਲੀਆਂ ਜਿਹੜੀਆਂ ਇੱਕ ਅਲੱਗ ਹੀ ਮੋਟਿਵ, ਇੱਕ ਅਲੱਗ ਹੀ ਮਕਸਦ, ਜਿਹਦੇ ਵਿੱਚ ਉਹਨਾਂ ਦਾ ਕੋਈ ਨਿੱਜੀ ਹਿੱਤ ਨਹੀਂ ਹੈ, ਸਿਰਫ ਲੋਕਾਂ ਨੂੰ ਤੇ ਜਿਹੜੀਆਂ ਐਕਸੀਡੈਂਟਲ ਡੈਥਸ ਹੋ ਜਾਂਦੀਆਂ ਨੇ ਜਾਂ ਅਚਨਚੇਤ ਕਿਸੇ ਦੀ ਮੌਤ ਹੋ ਜਾਂਦੀ ਹੈ, ਔਨ ਰੋਡ ਲਾ ਲਈਏ ਜਾਂ ਜਿਹੜੇ ਵੀ ਪਾਰਟਿਕੂਲਰ ਪੁਆਇੰਟਸ ਆਪਾਂ ਜਾਣਦੇ ਹਾਂ ਕਿ ਕਈ ਵਾਰੀ ਨਾ ਚਾਹੁੰਦੇ ਹੋਏ ਵੀ ਐਕਸੀਡੈਂਟ ਹੁੰਦੇ ਨੇ, ਉੱਥੇ ਉਹ ਆਪਣੀ ਪ੍ਰਾਰਥਨਾ ਕਰਦੇ ਨੇ ਤਾਂ ਕਿ ਜਿਹੜੀਆਂ ਅਜਿਹੀਆਂ ਰੂਹਾਂ ਨੇ ਇਹ ਆਪਣੇ ਮਹਾਰਾਜ ਦੇ ਚਰਨਾਂ 'ਚ ਨਿਵਾਸ ਪਾ ਸਕਣ ਤੇ ਆਪਣੀ ਸ਼ਾਂਤੀ ਕੱਟ ਸਕਣ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਅਜਿਹੀ ਜਗ੍ਹਾ ਦੇ ਉੱਤੇ ਨਕਾਰਾਤਮਕਤਾ ਵੱਧਦੀ ਹੈ ਤੇ ਇਹ ਚੀਜ਼ਾਂ ਫਿਰ ਆਉਣ ਵਾਲੇ ਰਾਹਗੀਰਾਂ ਨੂੰ ਅਕਸਰ ਪਰੇਸ਼ਾਨ ਕਰਦੀਆਂ ਨੇ। ਆਓ ਜਾਣਦੇ ਹਾਂ ਕਿ ਜਿਹੜੀਆਂ ਇਹ ਤਿੰਨ ਨੇਕ ਰੂਹਾਂ ਆਪਣੇ ਅੰਮ੍ਰਿਤਸਰ ਸਾਹਿਬ ਤੋਂ ਨਿਕਲੀਆਂ ਨੇ, ਕੀ ਇਹਨਾਂ ਦਾ ਵਿਜ਼ਨ ਹੈ, ਕੀ ਸੋਚ ਕੇ ਨਿਕਲੀਆਂ ਨੇ ਤੇ ਕਿੱਥੇ ਤੱਕ ਜਾਣਾ। ਆਓ ਗੱਲ ਕਰਦੇ ਹਾਂ ਰਜੇਸ਼ ਕੁਮਾਰ ਜੀ ਦੇ ਨਾਲ। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ।
ਮੈਂ ਧੰਨਵਾਦ ਕਰਦੇ ਹਾਂ ਇਸ ਨਿਊਜ਼ ਚੈਨਲ ਦਾ ਔਰ ਤੁਸੀਂ ਸਾਡੇ ਲਈ ਮਤਲਬ ਕਿ ਇਸ ਜਗ੍ਹਾ 'ਤੇ ਆਏ, ਸਾਨੂੰ ਮਿਲੇ ਔਰ ਅਸੀਂ ਪਰਮੇਸ਼ਰ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਜਿਸ ਨੇ ਸਾਨੂੰ ਚੁਣਿਆ ਹੈ ਕਿ ਅਸੀਂ ਇਹਨਾਂ ਸਥਾਨਾਂ ਦੇ ਲਈ ਇਹਨਾਂ ਜਗ੍ਹਾਵਾਂ 'ਤੇ ਜਾ ਕੇ ਪ੍ਰਾਰਥਨਾ ਕਰ ਸਕੀਏ। ਜਿਸ ਤਰ੍ਹਾਂ ਕਾਫੀ ਵਰਿਆਂ ਤੋਂ ਮਤਲਬ ਕਿ ਅਸੀਂ ਦੇਖਦੇ ਹਾਂ ਅਚਾਨਕ ਮਿਸ ਹੈਪਨਿੰਗ ਹੁੰਦੀ ਹੈ ਜੋ ਕਿ ਅਨਸੈਸਰੀ ਹੁੰਦੀਆਂ ਔਰ ਉੱਥੇ ਅਸੀਂ ਦੇਖਦੇ ਜਿਹੜੇ ਨੈਗੇਟਿਵ ਇਨਵਾਇਰਮੈਂਟ ਹੋਣ ਦੇ ਕਾਰਨ। ਔਰ ਇਹ ਪਰਮੇਸ਼ਰ ਨੇ ਮੈਨੂੰ ਇੱਕ ਵਿਜ਼ਨ ਦਿੱਤਾ ਔਰ ਅਸੀਂ ਉਸ ਨੂੰ ਇੱਕ ਪੈਦਲ ਯਾਤਰਾ ਦਾ ਰੂਪ ਦਿੱਤਾ ਹੈ, ਅੰਮ੍ਰਿਤਸਰ ਤੋਂ ਲੈ ਕੇ ਸਹਾਰਾ ਪ੍ਰੇਅਰ ਹਾਊਸ ਤੋਂ ਲੈ ਕੇ ਪਟਿਆਲਾ ਬਲੀਵਰ ਪ੍ਰੇਅਰ ਹਾਊਸ ਤੱਕਰ, ਔਰ ਜਿਸ ਦੇ ਵਿੱਚ ਸਾਡੇ ਸਹਿਯੋਗੀ ਨੇ ਜਿਹੜੇ ਫਾਸਟਿੰਗ ਪ੍ਰੇਅਰ ਕਰ ਰਹੇ ਆ। ਔਰ ਪਿਛਲੇ ਇੱਕ ਸਾਲ ਤੋਂ ਅਸੀਂ ਇਹ ਪ੍ਰੇਅਰ ਕਰਦੇ ਆ ਰਹੇ ਹਾਂ ਔਰ ਬਹੁਤ ਜਗ੍ਹਾ 'ਤੇ ਖਾਸ ਕਰਕੇ ਪਟਿਆਲਾ ਸਿਟੀ ਦੇ ਵਿੱਚ ਇਹੋ ਜਿਹੇ ਮੇਨ ਪੁਆਇੰਟ ਬਣ ਚੁੱਕੇ ਜਿਹੜੇ ਪੂਰੇ ਪਟਿਆਲੇ ਸ਼ਹਿਰ 'ਚ ਅਸੀਂ ਦੇਖਦੇ ਹਾਂ ਕਿ ਇੱਕ ਜਿਹੜਾ ਰੇਲਵੇ ਟਰੈਕ ਆ ਉੱਥੇ ਬਹੁਤ ਜ਼ਿਆਦਾ ਮਿਸ ਹੈਪਨਿੰਗ ਹੁੰਦੀ ਸੀਗੀਆਂ। ਅਤੇ ਪਿਛਲੇ ਇੱਕ ਸਾਲ ਅਸੀਂ ਉੱਥੇ ਇਸ ਤਰ੍ਹਾਂ ਹੀ ਪ੍ਰੇਅਰ ਕਰਦੇ ਸੀਗੇ ਤਾਂ ਉਹਦੇ 'ਚ ਬਹੁਤ ਬਦਲਾਵ ਆਇਆ। ਔਰ ਉੱਥੇ ਭਾਖੜਾ ਨੰਗਲ ਨਹਿਰ 'ਤੇ ਉੱਥੇ ਵੀ ਅਸੀਂ ਜਾ ਕੇ ਪ੍ਰੇਅਰ ਕਰਦੇ ਸੀ, ਉੱਥੇ ਵੀ ਇਸ ਚੀਜ਼ ਨਾਲ ਬਹੁਤ ਬਦਲਾਵ ਆਏ। ਅਤੇ ਫਿਰ ਉਸ ਤੋਂ ਬਾਅਦ ਅਸੀਂ ਇਸ ਚੀਜ਼ ਨੂੰ ਇੱਕ ਲੰਬਾ ਰੂਟ ਦਿੱਤਾ ਕਿ ਅੰਮ੍ਰਿਤਸਰ ਤੋਂ ਲੈ ਕੇ ਪਟਿਆਲਾ ਤੱਕ ਜਿਹੜੀ ਹੈ ਪ੍ਰਾਰਥਨਾ ਯਾਤਰਾ, ਜਿਹਦੇ ਵਿੱਚ ਅਸੀਂ ਪੈਦਲ ਚੱਲ ਰਹੇ ਹਾਂ ਔਰ ਜਿਸ ਕਿਸੇ ਵੀ ਜਗ੍ਹਾ 'ਤੇ ਸਾਨੂੰ ਮਤਲਬ ਕਿ ਜਗ੍ਹਾ ਮਿਲਦੀ ਹੈ ਰੋਡ ਦੇ ਉੱਤੇ, ਹਾਈਵੇ 'ਤੇ ਅਸੀਂ ਆਪਣਾ ਸਟੇ ਕਰਦੇ ਹਾਂ। ਔਰ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਸਿੱਖ ਭਾਈਚਾਰੇ ਦੇ ਵਿੱਚ ਜਿਹੜੇ ਸਾਨੂੰ ਭੈਣ ਭਰਾ ਮਿਲੇ ਜਿਨ੍ਹਾਂ ਨੇ ਸਾਡੀ ਬਹੁਤ ਕੇਅਰ ਕੀਤੀ, ਬਹੁਤ ਰਿਸਪੈਕਟ ਕੀਤੀ। ਔਰ ਬਹੁਤ ਸਾਰੇ ਦੁਕਾਨਦਾਰ ਵੀ, ਜਿਸ ਤਰ੍ਹਾਂ ਅਸੀਂ ਇਸ ਦੁਕਾਨ 'ਤੇ ਬੈਠੇ ਹਾਂ ਅਤੇ ਭਾਜੀ ਨੇ ਪੁੱਛਿਆ ਕਿ ਤੁਸੀਂ ਕੀ ਮਤਲਬ ਕਿ ਯਾਤਰਾ ਕਰੇ, ਤਾਂ ਅਸੀਂ ਦੱਸਿਆ ਵੀ ਅਸੀਂ ਇਸ ਤਰ੍ਹਾਂ ਪ੍ਰਾਰਥਨਾ ਯਾਤਰਾ ਕਰ ਰਹੇ ਹਾਂ।
ਤੇ ਉਹਨਾਂ ਨੇ ਸਾਡੇ ਕੋਲ ਕੁਝ ਪੇਮੈਂਟ ਵਗੈਰਾ, ਚਾਹ ਵਗੈਰਾ, ਇਹ ਸਾਰਾ ਇੱਕ ਇਨਸਾਨੀਅਤ ਦੇ ਨਾਤੇ ਹੈ ਜੋ ਮਤਲਬ ਕਿ ਇੱਕ ਦੂਜੇ ਦੀ ਅਸੀਂ ਕੇਅਰ ਕਰਦੇ ਹਾਂ, ਰਿਸਪੈਕਟ ਕਰਦੇ ਹਾਂ। ਪਰ ਪਰਮੇਸ਼ਵਰ ਦਾ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਜਿਹਨੇ ਸਾਨੂੰ ਚੁਣਿਆ ਹੈ ਕਿ ਇਹੋ ਜਿਹੀ ਪੁਆਇੰਟਾਂ ਦੇ ਲਈ ਜਿੱਥੇ ਹਜੇ ਵੀ ਬਹੁਤ ਸਾਰੀ ਮਿਸ ਹੈਪਨਿੰਗ ਹੁੰਦੀ, ਬਹੁਤ ਸਾਰੇ ਆਪਣੇ ਬੇਟੇ ਬੇਟੀਆਂ ਨੂੰ, ਆਪਣੇ ਪਾਰਟਨਰ ਨੂੰ, ਆਪਣੇ ਹਸਬੈਂਡ ਨੂੰ, ਆਪਣੀ ਬੇਟੀਆਂ ਨੂੰ ਗਵਾ ਦਿੰਦੇ ਆ, ਤਾਂ ਕਿ ਉੱਥੇ ਜਿਹੜੀ ਦੁਸ਼ਟ ਆਤਮਾਵਾਂ ਦਾ ਪ੍ਰਭਾਵ ਹੈ, ਅੰਧਕਾਰ ਦੀ ਨੈਗੇਟਿਵ ਜਿਹੜੀ ਐਨਰਜੀਜ਼ ਨੇ, ਉਹ ਉੱਥੋਂ ਡਿਸਟਰੋਏ ਹੋਣ, ਤਾਂ ਕਿ ਇਸ ਤਰ੍ਹਾਂ ਦੀ ਮਿਸ ਹੈਪਨਿੰਗ ਜਿਹੜੀਆਂ ਉਹ ਨਾ ਹੋਣ ਔਰ ਸਭ ਦੇ ਘਰ ਦੇ ਵਿੱਚ ਜਿਹੜੀ ਖੁਸ਼ਹਾਲੀ ਹੈ ਔਰ ਸ਼ਾਂਤੀ ਵਾਲਾ ਮਾਹੌਲ ਬਣਿਆ ਰਹੇ। ਅਸੀਂ ਵੀ ਆਪਣੇ ਮਾਂ-ਬਾਪ ਦੇ ਬੱਚੇ ਹਾਂ, ਮੇਰੇ ਆਪਣੇ ਬੱਚੇ ਦੋ, ਔਰ ਜਦੋਂ ਸਾਡੇ ਅਜੀਜ਼ ਸਾਡੇ ਤੋਂ ਦੂਰ ਹੁੰਦੇ ਇਸ ਤਰ੍ਹਾਂ ਦੀ ਘਟਨਾਵਾਂ ਦੇ ਵਿੱਚ, ਤਾਂ ਉਹ ਇੱਕ ਇਹੋ ਜਿਹੀ ਲਾਈਫ ਦੀ ਸ਼ੁਰੂਆਤ ਹੁੰਦੀ ਹੈ ਜਿਸ ਨੂੰ ਕੋਈ ਵੀ ਪੂਰਤੀ ਕਰ ਨਹੀਂ ਸਕਦਾ ਹੈ। ਸੋ ਪਰਮੇਸ਼ਰ ਦਾ ਅਸੀਂ ਸ਼ੁਕਰੀਆ ਗੁਜ਼ਾਰ ਕਰਦੇ ਹਾਂ ਇਸ ਜਗ੍ਹਾ 'ਤੇ ਬਹਿ ਕੇ ਜੋ ਸਾਡੇ ਨਾਲ ਇਸ ਨਿਊਜ਼ ਚੈਨਲ ਨਾਲ ਮਤਲਬ ਕਿ ਗੱਲਬਾਤ ਕਰਨ ਦਾ ਮੌਕਾ ਮਿਲਿਆ। ਦਿਲ ਤੋਂ ਅਸੀਂ ਧੰਨਵਾਦ ਕਰਦੇ ਹਾਂ ਭਾਜੀ ਦਾ ਵੀ ਔਰ ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ।
ਜਿਵੇਂ ਕਿ ਸਰ ਨੇ ਦੱਸਿਆ ਵਾ ਕਿ ਨਿਸ਼ਕਾਮ ਨਿਰਸਵਾਰਥ ਹੋ ਕੇ ਜਦੋਂ ਇਨਸਾਨੀਅਤ ਦੇ ਲਈ ਕੁਝ ਕੀਤਾ ਜਾਂਦਾ ਤਾਂ ਮਨ ਦੇ ਵਿੱਚ ਉਸ ਪਰਮਪਿਤਾ ਪਰਮਾਤਮਾ ਵੱਲੋਂ ਆਪਣੇ ਆਪ ਇੱਕ ਸ਼ਕਤੀ ਮਿਲਦੀ ਹੈ। ਮੈਂ ਸਰ ਦੇ ਬਾਰੇ ਇੱਕ ਗੱਲ ਹੋਰ ਦੱਸ ਦੇਣਾ ਚਾਹੁੰਦਾ ਕਿ ਪਹਿਲਾਂ ਵੀ ਇਹਨਾਂ ਨੇ ਅੰਮ੍ਰਿਤਸਰ ਤੋਂ ਕਲਕੱਤੇ ਬਾਈਕ ਦੇ ਉੱਤੇ ਵੀ ਇਹ ਯਾਤਰਾ ਕੱਢੀ ਹੈ, ਜਿਹਦੇ ਵਿੱਚ ਕਿ ਸ਼ਹਿਰ ਅਲੱਗ-ਅਲੱਗ ਸ਼ਹਿਰ ਆਏ, ਅਲੱਗ-ਅਲੱਗ ਸੂਬੇ ਆਏ, ਜਿਹਦੇ ਵਿੱਚ ਜਿਨ੍ਹਾਂ ਨੇ ਜਿਹੜੇ ਜਿਹੜੇ ਪਾਰਟੀਕੂਲਰ ਪੁਆਇੰਟ ਦੱਸੇ ਕਿ ਇੱਥੇ ਅਕਸਰ ਆਪਾਂ ਕਹਿ ਦਿੰਦੇ ਨਾ ਐਕਸੀਡੈਂਟ ਪ੍ਰੋਬ ਏਰੀਆਜ਼, ਉੱਥੇ ਇਹਨਾਂ ਨੇ ਸਪੈਸ਼ਲ ਪ੍ਰੇਅਰ ਕੀਤੀ ਤੇ ਉਹਨਾਂ ਦੇ ਜਿਹੜੇ ਪੋਜ਼ਿਟਿਵ ਰਿਜ਼ਲਟਸ ਨੇ ਉਹ ਆਉਣੇ ਵੀ ਸ਼ੁਰੂ ਹੋਏ ਨੇ ਤੇ ਕਿਸੇ ਨਾ ਕਿਸੇ ਢੰਗ ਨਾਲ ਇੱਕ ਜੀਅ ਦੀ ਵੀ ਜਾਨ ਬਚ ਜਾਵੇ, ਇਹੀ ਇਹਨਾਂ ਦਾ ਮੇਨ ਮਕਸਦ ਹੈ। ਸਰ, ਆਪਾਂ ਦੇਖਿਆ ਕਿ ਹੁਣ ਤੁਸੀਂ ਪਟਿਆਲੇ ਜਾਣਾ ਵੈ ਤੇ ਇੱਥੋਂ ਜੋ ਰੂਟ ਮੈਪ ਤੁਸੀਂ ਸਰ ਬਣਾਇਆ ਹੋਣਾ ਵੈ, ਤਾਂ ਪਟਿਆਲੇ ਤੋਂ ਬਾਅਦ ਫਿਰ ਵਾਪਸ ਅੰਮ੍ਰਿਤਸਰ ਕਿ ਸਰ ਪਟਿਆਲੇ ਤੋਂ ਅੱਗੇ ਕੋਈ ਰੋਡ ਮੈਪ ਤਿਆਰ ਕੀਤਾ ਹੋਇਆ?
ਪਟਿਆਲੇ ਤੱਕ ਹੀ ਫਿਲਹਾਲ ਸਾਡਾ ਹੈ, ਫਿਰ ਨੈਕਸਟ ਟਾਈਮ ਜੋ ਵੀ ਪਰਮੇਸ਼ਰ ਸਾਨੂੰ ਦਿਖਾਏਗਾ ਅਸੀਂ ਉਸ ਜਗ੍ਹਾ 'ਤੇ ਜਾਵਾਂਗੇ। ਔਰ ਸਾਡੀ ਕੋਸ਼ਿਸ਼ ਹੁੰਦੀ ਹੈ ਜਾਂ ਤਾਂ ਸਾਨੂੰ ਕੋਈ ਦੱਸਦਾ ਹੈ ਫਿਰ ਉੱਥੇ ਜ਼ਰੂਰ ਜਾਂਦੇ ਹਾਂ। ਕੋਈ ਵੀ ਸਾਨੂੰ ਸੱਦਾ ਦੇਵੇ ਕਿ ਇੱਥੇ ਇਸ ਤਰ੍ਹਾਂ ਦੀ ਮਿਸ ਹੈਪਨਿੰਗ ਹੁੰਦੀ ਹੈ, ਤੁਸੀਂ ਇੱਥੇ ਆ ਕੇ ਪ੍ਰੇਅਰ ਕਰੋ। ਅਦਰਵਾਈਜ਼ ਪਰਮੇਸ਼ਰ ਸਾਡੇ ਅੰਦਰ ਪ੍ਰੇਰਨਾ ਪਾਉਂਦਾ, ਫਿਰ ਜਾਂਦੇ ਆ। ਆਪਣੇ ਦਿਮਾਗ ਨਾਲ ਬਹੁਤ ਘੱਟ ਇਸ ਤਰ੍ਹਾਂ, ਪਰ ਇੰਟਰਨਲ ਜੇ ਕੁਛ ਸਾਨੂੰ ਮਿਲੇ ਫਿਰ ਅਸੀਂ ਇਹ ਚੀਜ਼ਾਂ ਕਰਨ ਦੇ ਵਿੱਚ ਹੱਕ ਦੇ ਵਿੱਚ ਹਾਂ ਕਿ ਕਿਉਂਕਿ ਪਰਮੇਸ਼ਰ ਵੀ ਸਾਡੇ ਨਾਲ ਹੁੰਦਾ, ਉਹ ਸਾਡੀ ਮਦਦ ਕਰਦਾ ਉੱਥੇ ਪ੍ਰਾਰਥਨਾ ਕਰਨ ਲਈ, ਫਾਸਟਿੰਗ ਪ੍ਰੇਅਰ ਰੱਖਣ ਦੇ ਲਈ, ਔਰ ਬਹੁਤ ਸਾਰੇ ਭੈਣ ਭਰਾਵਾਂ ਦਾ ਵੀ ਸਹਿਯੋਗ ਸਾਨੂੰ ਮਿਲਦਾ ਉਸ ਚੀਜ਼ ਦੇ ਲਈ। ਔਰ
ਜਿਵੇਂ ਕਿ ਆਪਾਂ ਕਿਹਾ ਵਾ ਕਿ ਚੰਗੇ ਕੰਮ ਦੇ ਵਿੱਚ ਪਰਮਾਤਮਾ ਪਰਮਪਿਤਾ ਪਰਮੇਸ਼ਵਰ ਆਪ ਸਹਾਈ ਹੁੰਦਾ, ਉਵੇਂ ਸਰ ਦਾ ਕਹਿਣਾ ਵਾ ਵੀ ਆਪਣੇ ਵੱਲੋਂ ਇਹਨਾਂ ਦਾ ਨਿੱਜੀ ਤੌਰ ਤੇ ਕੁਝ ਨਹੀਂ ਹੁੰਦਾ। ਜਦੋਂ ਪਰਮਾਤਮਾ ਵੱਲੋਂ ਹੁਕਮ ਹੁੰਦਾ ਜਾਂ ਲੋਕਾਂ ਵੱਲੋਂ ਦੱਸਿਆ ਜਾਂਦਾ ਵਾ ਕਿ ਇਹ ਜਗ੍ਹਾ ਦੇ ਉੱਤੇ ਕਿਸੇ ਤਰ੍ਹਾਂ ਦੀ ਦਿੱਕਤ ਹੈ, ਪਰੇਸ਼ਾਨੀ ਹੈ, ਉਹ ਆਪਣੇ ਨਿੱਜੀ ਖਰਚੇ ਦੇ ਉੱਤੇ ਉੱਥੇ ਜਾਂਦੇ ਨੇ। ਸਰ, ਜਿਵੇਂ ਕਲਕੱਤੇ ਤੁਸੀਂ ਗਏ ਹੋਵੋਗੇ ਤਾਂ ਕੁਦਰਤੀ ਗੱਲ ਹੈ ਜੀ, ਤੁਸੀਂ ਬੜਾ ਦੇਖਿਆ, ਤਾਂ ਹੁਣ ਸਰ ਉਸ ਤੋਂ ਬਾਅਦ ਪੰਜਾਬ ਤੋਂ ਬਾਹਰ ਕਿਤੇ ਜਾਣ ਦਾ ਪਲਾਨ?
ਇਸ ਵਾਰ ਅਸੀਂ ਦੇਖਿਆ ਕਿ ਵੀ ਬਹੁਤ ਜਗ੍ਹਾ 'ਤੇ ਜਿੱਥੇ ਇਸ ਤਰ੍ਹਾਂ ਬਾੜ ਵਗੈਰਾ ਆਉਂਦੀ ਹੈ, ਉੱਥੇ ਕਿੰਨੇ ਲੋਕ ਮਰ ਜਾਂਦੇ ਆ ਇਸ ਤਰ੍ਹਾਂ ਦੇ ਪਾਣੀਆਂ 'ਚ ਡੁੱਬ ਕੇ। ਔਰ ਉੱਥੇ ਦੇਖਦੇ ਹਾਂ ਉਹਨਾਂ ਦੇ ਕਸਬਿਆਂ ਦੇ ਵਿੱਚ ਇਹੋ ਜਿਹੀ ਮਿਸ ਹੈਪਨਿੰਗ ਹੋਣੀ ਸ਼ੁਰੂ ਹੁੰਦੀ ਆ। ਲੋਕ ਦੱਸਦੇ ਆ ਕਿ ਜਿਸ ਤਰ੍ਹਾਂ ਇਹਨਾਂ ਜਗ੍ਹਾਵਾਂ 'ਤੇ ਇਹੋ ਜਿਹੀ ਚੀਜ਼ਾਂ ਦੇ ਨੈਗੇਟਿਵਿਟੀ ਦਾ ਇੱਦਾਂ ਪ੍ਰਭਾਵ ਹੈ। ਅਤੇ ਜਿੱਥੇ ਕਿਤੇ ਵੀ ਪਰਮੇਸ਼ਰ ਸਾਨੂੰ ਪ੍ਰੇਰਨਾ ਦੇਵੇ ਜਾਂ ਕੋਈ ਤੁਹਾਡੇ ਵਰਗੇ ਸੱਜਣ ਮਿੱਤਰ ਸਾਨੂੰ ਦੱਸਣ ਤਾਂ ਅਸੀਂ ਜ਼ਰੂਰ ਜਾਂਦੇ ਹਾਂ ਪ੍ਰੇਅਰ ਦੇ ਲਈ।
ਹਾਂਜੀ।
Thank you ਜੀ। ਸਾਡੇ ਨਾਲ ਹਰਜੀਤ ਕੌਰ ਜੀ ਵੀ ਨੇ। ਆਪਾਂ ਦੇਖਿਆ ਭੈਣ ਜੀ ਕਿ ਬਹੁਤ ਵੱਡੀ ਗੱਲ ਹੈ ਇਹ ਜੀ, ਅੱਜ ਦੇ ਸਮੇਂ ਦੇ ਵਿੱਚ ਜਿੱਥੇ ਮਾਂ-ਬਾਪ ਕੋਲ ਬੱਚਿਆਂ ਲਈ, ਬੱਚਿਆਂ ਕੋਲ ਪੇਰੈਂਟਸ ਲਈ, ਭੈਣ ਕੋਲ ਭਰਾ ਲਈ ਸਮਾਂ ਨਹੀਂ ਹੈਗਾ, ਤੁਸੀਂ ਇਨਸਾਨੀਅਤ ਦੀ ਸੇਵਾ ਦੇ ਲਈ ਇੰਨਾ ਸਮਾਂ ਕੱਢ ਰਹੇ ਹੋ, ਇੰਨੀ ਪੈਦਲ ਆਪਣੇ ਆਪ 'ਚ ਇੱਕ ਕਸ਼ਟ ਭੋਗਣਾ ਹੀ ਹੁੰਦਾ ਵੈ ਜੀ, ਕਿਉਂਕਿ ਕਿਸੇ ਨੂੰ ਜੇਕਰ ਆਪਾਂ ਮੁਕਤੀ ਦਿਵਾਉਂਦੇ ਹਾਂ ਜਾਂ ਕਿਸੇ ਦੇ ਪ੍ਰਤੀ ਪ੍ਰੇਅਰ ਕਰਦੇ ਹਾਂ ਪੋਜ਼ੀਟਿਵ, ਤਾਂ ਉਹਦਾ ਕੁਛ ਨਾ ਕੁਛ ਅਸਰ ਆਪਣੇ ਤੇ ਵੀ ਪੈਂਦਾ, ਆਪਣੇ ਨਿੱਜੀ ਜੀਵਨ ਤੇ ਵੀ ਪੈਂਦਾ। ਤਾਂ ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਮੈਂ ਇਸ ਕਰਕੇ ਦੇਖਦੀ ਕਿ ਪ੍ਰਭੂ ਯੀਸ਼ੂ ਮਸੀਹ ਨੇ ਸਾਡੇ ਲਈ ਸਲੀਬ 'ਤੇ ਜਾਨ ਦਿੱਤੀ ਹੈ। ਉਹਨਾਂ ਨੇ ਸਾਡੇ ਵਾਸਤੇ ਕੋੜੇ ਖਾਧੇ, ਸਾਡੇ ਕਰਕੇ ਉਹਨਾਂ ਨੇ ਹੱਥਾਂ 'ਤੇ ਕਿੱਲੇ ਠੁਕਵਾਏ, ਪੈਰਾਂ 'ਤੇ ਕਿੱਲੇ ਠੁਕਵਾਏ, ਕੋੜੇ ਖਾਧੇ ਸੀ, ਕੰਡਿਆਂ ਦਾ ਤਾਜ ਪਹਿਨਿਆ ਸੀ। ਜਦੋਂ ਪਰਮੇਸ਼ਵਰ ਨੇ ਸਾਨੂੰ ਮੁਕਤੀ ਦਿਲਾਉਣ ਲਈ ਆਪ ਸਲੀਬ 'ਤੇ ਚੜ੍ਹੇ, ਤਾਂ ਅਸੀਂ ਤਾਂ ਫਿਰ ਮਨੁੱਖ ਹੈਗੇ, ਉਹਦੇ ਬਣਾਏ ਹੋਏ ਹੈ। ਸਾਡੇ ਨਥਨਾਂ ਦੇ ਵਿੱਚ ਉਹਨਾਂ ਨੇ ਸਵਾਸ ਫੂਕਿਆ ਹੈ, ਤਾਂ ਅਸੀਂ ਮਨੁੱਖ ਹੋ ਕੇ ਇਨਸਾਨੀਅਤ ਦੇ ਨਾਤੇ ਇਸ ਮਤਲਬ ਕਿ ਯਾਤਰਾ ਨੂੰ ਅਸੀਂ ਕਰਦੇ ਪਏ ਹਾਂ। ਤਕਲੀਫੇ ਤਾਂ ਬਹੁਤ ਹੈਗੀ ਹੈ, ਪਰ ਉਸ ਤਕਲੀਫ ਨੂੰ ਜਦ ਅਸੀਂ ਜਰਦੇ ਹਾਂ ਤਾਂ ਆਪਾਂ ਤਰਦੇ ਹਾਂ। ਤਾਂ ਪਰਮੇਸ਼ਵਰ ਇਹ ਕਹਿੰਦਾ ਹੈ ਕਿ ਮੇਰੇ ਨਾਂ ਦੇ ਇੱਕ ਜਾਂ ਦੋ ਜਿੱਥੇ ਹਾਜ਼ਰ ਹੋਣਾ, ਮੈਂ ਉੱਥੇ ਹਾਜ਼ਰ ਹੈਗਾ ਕਰਕੇ। ਤਾਂ ਅਸੀਂ ਜਿਸ ਤਰ੍ਹਾਂ ਅਸੀਂ ਸਮੂਹ ਦੇ ਨਾਲ ਚੱਲਣ ਡੇ ਹਾਂ, ਤਾਂ ਪਰਮੇਸ਼ਵਰ ਸਾਡੇ ਨਾਲ ਨਾਲ ਸਟੈਪ ਬਾਏ ਸਟੈਪ ਸਾਡੇ ਨਾਲ ਚੱਲਣ ਡਿਆ ਹੈ, ਤੇ ਸਾਨੂੰ ਉਸ ਚੀਜ਼ ਦਾ ਸਾਮਰਥ ਮਿਲਦਾ ਹੈ ਔਰ ਪਰਮੇਸ਼ਵਰ ਸਾਨੂੰ ਬਲ ਦਿੰਦਾ ਹੈ ਔਰ ਸਾਨੂੰ ਹੋਰ ਐਨਰਜੀ ਆਉਂਦੀ ਹੈ ਕਿ ਇਹ ਇਸ ਕੰਮ ਨੂੰ ਹੋਰ ਅਸੀਂ ਵਧਾਈਏ ਔਰ ਹੋਰ ਇਸ ਤਰ੍ਹਾਂ ਦੀ ਜਿਹੜੀ ਰੂਹਾਂ ਹੈਗੀਆਂ ਨੇ, ਅਸੀਂ ਉਹਨਾਂ ਨੂੰ ਬਚਾ ਸਕੀਏ। ਪਰਮੇਸ਼ਵਰ ਕਹਿੰਦਾ ਹੈ ਕਿ ਅਗਰ ਤੁਸੀਂ ਇੱਕ ਰੂਹ ਬਚਾਉਂਦੇ ਹੋ ਤਾਂ ਸਵਰਗ ਦੇ ਵਿੱਚ ਆਨੰਦ ਮਨਾਇਆ ਜਾਂਦਾ ਹੈ। ਸਾਡੇ ਵਚਨ, ਮਤਲਬ ਪਰਮੇਸ਼ਰ ਦਾ ਅਗਰ ਵਚਨ ਸੁਣਾਉਂਦੇ ਅਸੀਂ ਕਿਸੇ ਨੂੰ ਔਰ ਉਹ ਰੂਹ ਸੁਣਦੀ ਹੈ, ਤਾਂ ਉਹ ਜਾ ਕੇ ਉଦ୍ਧਾਰ ਔਰ ਮੁਕਤੀ ਪਾਉਂਦੀ ਹੈ, ਤਾਂ ਸਵਰਗ ਦੇ ਵਿੱਚ ਜੈ ਜੈਕਾਰ ਹੁੰਦੀ ਹੈ। ਤਾਂ ਸਾਡਾ ਮਕਸਦ ਇਹੋ ਹੀ ਹੈ ਕਿ ਹਰ ਇੱਕ ਰੂਹ ਬਚਾਈ ਜਾਏ। ਪਰਮੇਸ਼ਵਰ ਦੀ ਜਿਹੜੀ ਜਿਹੜੀ ਰੂਹਾਂ ਹੈਗੀਆਂ ਨੇ, ਉਹ ਪਰਮੇਸ਼ਵਰ ਦਾ ਨਿੱਜ ਧਨ ਹੈਗਾ ਹੈ। ਉਹ ਕਦੀ ਨਹੀਂ ਮਰਦੀਆਂ, ਕਦੀ ਵੀ ਨਹੀਂ ਮਰਦੀਆਂ। ਸਾਡਾ ਸਰੀਰ ਜਿਹੜਾ ਰਹਿੰਦਾ ਉਹ ਸੜ ਕੇ ਸੁਆਹ ਹੋ ਜਾਂਦਾ, ਮਿੱਟੀ ਹੋ ਜਾਂਦਾ ਹੈ, ਪਰ ਰੂਹ ਕਦੀ ਨਹੀਂ ਮਰਦੀ। ਤਾਂ ਉਹ ਰੂਹ ਜਦੋਂ ਭਟਕ ਜਾਂਦੀਆਂ ਤਾਂ ਉਹਨਾਂ ਨੂੰ ਵਚਨ ਦੇ ਦੁਆਰਾ ਅਸੀਂ ਵਚਨ ਸੁਣਾਇਆ ਜਾਂਦਾ ਹੈ, ਅਤੇ ਵਚਨ ਜਿਹੜਾ ਸੁਣਦਾ ਹੈ ਉਹ ਉੱਧਾਰ ਔਰ ਮੁਕਤੀ ਪਾਉਂਦਾ ਹੈ, ਔਰ ਜਿਹੜਾ ਅੰਤ ਤੱਕ ਵਿਸ਼ਵਾਸ ਕਰਦਾ ਹੈ ਉਹ ਪਰਮੇਸ਼ਵਰ ਦੇ ਰਾਜ ਦੇ ਵਿੱਚ ਪ੍ਰਵੇਸ਼ ਕਰਦਾ ਹੈ। ਅਤੇ ਸਾਡਾ ਇਹੋ ਹੀ ਮਕਸਦ ਹੈ, ਜੇ ਪਰਮੇਸ਼ਵਰ ਨੇ ਸਾਨੂੰ ਜੀਵਨ ਦਿੱਤਾ ਹੈ ਤੇ ਕਾਹਦੇ ਲਈ ਦਿੱਤਾ ਹੈ? ਮੰਨੋ ਅਸੀਂ ਭੋਗ ਵਿਲਾਸਾਂ ਦੇ ਵਿੱਚ ਲੱਗ ਜਾਂਦੇ ਹਾਂ ਤਾਂ ਆਪਣਾ ਜੀਵਨ ਨਾ ਇਹਨਾਂ ਚੀਜ਼ਾਂ ਦੇ ਵਿੱਚ ਵਿਅਰਥ ਕਰ ਦਿੰਦੇ ਹਾਂ, ਤੇ ਇਹ ਹੋਣਾ ਨਹੀਂ ਚਾਹੀਦਾ। ਪਰਮੇਸ਼ਵਰ ਨੇ ਸਾਨੂੰ ਧਰਤੀ ਦੇ ਵਿੱਚ ਕਾਹਦੇ ਵਾਸਤੇ ਭੇਜਿਆ? ਇੰਨਾ ਹੀ ਕੰਮਾਂ ਵਾਸਤੇ ਸਾਨੂੰ ਭੇਜਿਆ ਹੈ ਕਿ ਤੁਸੀਂ ਜਾਓ, ਜਾ ਕੇ ਸੁਸਮਾਚਾਰ ਸੁਣਾਓ ਔਰ ਬਹੁਤ ਸਾਰੀਆਂ ਰੂਹਾਂ ਬਚਾਓ ਕਰਕੇ। ਤੇ ਸਾਡਾ ਵੀ ਮਕਸਦ ਇਹ ਹੀ ਹੈ, ਚਾਹੇ ਕੁਛ ਵੀ ਹੋ ਜਾਏ, ਜਿੰਨੀ ਪਰਮੇਸ਼ਵਰ ਨੇ ਸਾਡੀ ਆਯੂ ਲਿਖੀ ਹੈ, ਅੰਤ ਤੱਕ ਆਪਾਂ ਇਹੋ ਹੀ ਕੰਮ ਕਰਦੇ ਰਵਾਂਗੇ ਕਿ ਜਾਵਾਂਗੇ, ਜਗ੍ਹਾ ਜਗ੍ਹਾ 'ਤੇ ਜਾਵਾਂਗੇ, ਸੁਸਮਾਚਾਰ ਸੁਣਾਵਾਂਗੇ ਔਰ ਬਹੁਤ ਸਾਰੀ ਰੂਹਾਂ ਨੂੰ ਇਕੱਠੀਆਂ ਕਰਾਂਗੇ ਔਰ ਪਰਮੇਸ਼ਵਰ ਦੇ ਦੁਆਰ ਤੱਕ ਉਹਨਾਂ ਨੂੰ ਲੈ ਕੇ ਜਾਵਾਂਗੇ ਔਰ ਪਰਮੇਸ਼ਵਰ ਉਹਨਾਂ ਨੂੰ ਮੁਕਤੀ ਔਰ ਉੱਧਾਰ ਦਊਗਾ।
ਜਿਵੇਂ ਕਿ ਉਹਨਾਂ ਦਾ ਜਿਹੜਾ ਮੈਸੇਜ ਹੈ ਜੀ ਬਿਲਕੁਲ ਕ੍ਰਿਸਟਲ ਕਲੀਅਰ ਹੈ ਕਿ ਮਾਨਵਤਾ ਦੀ ਸੇਵਾ ਦੇ ਲਈ ਜੋ ਯੀਸ਼ੂ ਮਸੀਹ ਨੇ ਉਹਨਾਂ ਦੀ ਡਿਊਟੀ ਲਾਈ ਹੈ ਉਹਦੇ ਤੇ ਪਹਿਰਾ ਦੇਣਗੇ ਤੇ ਜੋ ਹੋ ਸਕੂਗਾ ਮਾਨਵਤਾ ਦੀ ਸੇਵਾ ਦੇ ਲਈ ਆਪਣੇ ਵੱਲੋਂ ਇਦਾਂ ਦੇ ਜਿਹੜੇ ਉਪਾਅ ਨੇ, ਪ੍ਰਯਾਸ ਨੇ, ਉਹ ਕੰਟੀਨਿਊ ਕਰਦੇ ਰਹਿਣਗੇ। ਫਿਰ ਅਜਿਹੀ ਕਿਸੇ ਸ਼ਖਸੀਅਤ ਨਾਲ AV18 ਤੁਹਾਡੀ ਮੁਲਾਕਾਤ ਕਰਾਊਗਾ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। Thank you ਜੀ, thank you very much.